Hello friends, welcome back to my YouTube channel Punjabi Food Hands. ਅੱਜ ਆਪਾਂ ਬਣਾਇਆ ਹੈ ਜੀ ਪੀਜ਼ਾ, ਜਿਹੜਾ ਕਿ ਆਪਾਂ ਘਰ ਦੀਆਂ ਚੀਜ਼ਾਂ ਤੋਂ ਹੀ ਬਣਾਇਆ ਹੈਗਾ ਤੇ ਇਹਨੂੰ ਆਪਾਂ ਬਿਨਾਂ ਓਵਨ ਦੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਇਆ ਤੇ ਇਹ ਜਿਹੜਾ ਪੀਜ਼ਾ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ। ਚਲੋ ਜੀ, ਆਪਾਂ ਇਹਦੀ ਰੈਸਪੀ ਜਿਹੜੀ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਈ ਹੈ ਜੀ ਇੱਕ ਕੌਲੀ ਮੈਦੇ ਦੀ ਲਈ ਹੈ। ਮੈਦੇ ਨੂੰ ਆਪਾਂ ਛਾਣ ਲਿਆ ਸੀ। ਇਹਦੇ ਵਿੱਚ ਆਪਾਂ ਜਿਹੜਾ ਟੇਸਟ ਦੇ ਅਕੋਰਡਿੰਗ ਆਪਣੇ ਨਮਕ ਐਡ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦਹੀਂ ਪਾਵਾਂਗੇ। ਦਹੀਂ ਦੇ ਆਪਾਂ 4-5 ਚਮਚੇ ਜਿਹੜੇ ਇਹਦੇ 'ਚ ਐਡ ਕੀਤੇ ਆ। ਦਹੀਂ ਤੁਹਾਡਾ ਜੇਕਰ ਖੱਟਾ ਵੀ ਹੈ ਤਾਂ ਵੀ ਚੱਲ ਸਕਦਾ। ਹੁਣ ਇਹਦੇ ਵਿੱਚ ਆਪਾਂ ਦੇਸੀ ਘਿਓ ਦੇ 2-2.5 ਚਮਚ ਪਾ ਦਾਂਗੇ। ਇੱਥੇ ਆਪਾਂ 2 ਚਮਚ ਯੂਜ਼ ਕੀਤੇ ਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਵਾਂਗੇ, ਅੱਧਾ ਕੁ ਚਮਚਾ ਮਿੱਠਾ ਸੋਡਾ ਪਾਉਣਾ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਾਣੀ ਆ ਜਿਹੜਾ ਤੁਸੀਂ ਉਹ ਘੱਟ ਪਾਉਣਾ ਹੈਗਾ। ਇਹਨੂੰ ਜਿਵੇਂ ਆਟਾ ਗੁੰਨਦੇ ਆਪਾਂ ਉਹਦੇ ਤਰੀਕੇ ਨਾਲ ਹੀ ਆਪਾਂ ਇਹਦਾ ਡੋ ਤਿਆਰ ਕਰਨਾ ਵਧੀਆ, ਨਾ ਹੀ ਬਾਹਲਾ ਜਿਹੜਾ ਢਿੱਲਾ ਕਰਨਾ ਇਹਨੂੰ। ਇਸ ਤਰੀਕੇ ਨਾਲ ਤੁਸੀਂ ਇਹਨੂੰ ਮਿਕਸ ਕਰਨਾ। ਤੇ ਜਿਹੜਾ ਇਹਦਾ ਡੋ ਤਿਆਰ ਕਰਨਾ, ਇਹਨੂੰ ਚੰਗੀ ਤਰ੍ਹਾਂ ਗੁੰਨਣਾ, ਆਟੇ ਨੂੰ ਮੁੱਕੀਆਂ ਦੇ ਕੇ ਚੰਗੀ ਤਰ੍ਹਾਂ ਗੁੰਨ ਕੇ ਇਹਨੂੰ ਵਧੀਆ ਤਰੀਕੇ ਨਾਲ ਹੀ ਤਿਆਰ ਕਰਨਾ। ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਗੁੰਨਣਾ ਪੈਂਦਾ ਤਾਂ ਕਿ ਇਹ ਵਧੀਆ ਤਰੀਕੇ ਨਾਲ ਸੈੱਟ ਹੋ ਜੇ। ਤੁਸੀਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਦਾ ਆਪਣਾ ਡੋ ਤਿਆਰ ਹੋਇਆ। ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਆਪਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਗੁੰਨਣਾ। ਥੋੜ੍ਹਾ ਜਿਹਾ ਇਹਦੇ ਉੱਪਰ ਆਪਾਂ ਘਿਓ ਲਾ ਕੇ ਫਿਰ ਇਹਨੂੰ ਆਪਾਂ ਗੁੰਨ ਲੈਣਾ। ਜਿੰਨਾ ਜ਼ਿਆਦਾ ਚੰਗਾ ਇਹਨੂੰ ਗੁੰਨਾਂਗੇ, ਉਨਾ ਵਧੀਆ ਪੀਜ਼ਾ ਆਪਣਾ ਤਿਆਰ ਹੋਊਗਾ। ਹੁਣ ਉਹਨੂੰ ਆਪਾਂ ਥੋੜ੍ਹੇ ਸਮੇਂ ਲਈ ਜਿਹੜਾ ਕੱਪੜਾ ਦੇ ਕੇ ਉੱਪਰ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਰੱਖ ਦਾਂਗੇ। ਇਹਨੂੰ ਲਗਭਗ ਆਪਾਂ 20 ਮਿੰਟ ਤੱਕ ਢੱਕ ਕੇ ਰੱਖਣਾ ਰੈਸਟ ਲਈ, ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਸਕੇ। ਹੁਣ ਆਪਾਂ ਇਹਦੇ ਵਾਸਤੇ ਜਿਹੜਾ ਆਪਾਂ ਪਨੀਰ ਜਿਹੜਾ ਘਰੇ ਬਣਾਇਆ ਸੀਗਾ, ਉਹਦੀ ਟੋਪਿੰਗ ਵਾਸਤੇ ਆਪਾਂ ਜਿਹੜਾ ਪਨੀਰ ਤਿਆਰ ਕਰਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਹਲਕਾ ਜਿਹਾ ਫਰਾਈ ਕਰ ਲਾਂਗੇ। ਤੁਸੀਂ ਇਸ ਨੂੰ ਅਵੋਇਡ ਵੀ ਕਰ ਸਕਦੇ ਹੋ, ਬਟ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਪਨੀਰ ਦੀ ਟੋਪਿੰਗ ਵੀ ਕਰ ਸਕਦੇ ਹੋ। ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦੇ ਨਾਲ। ਇਹਦੇ ਉੱਪਰ ਆਪਾਂ ਲੋੜ ਅਨੁਸਾਰ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਹਲਦੀ ਪਾਈਏ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਨਮਕ ਪਾਇਆ ਅਤੇ ਥੋੜ੍ਹਾ ਜਿਹਾ ਆਪਾਂ ਲਾਲ ਮਿਰਚ ਪਾਊਡਰ ਪਾਇਆ। ਥੋੜ੍ਹਾ ਜਿਹਾ ਮਸਾਲਾ ਵੀ ਤੁਸੀਂ ਪਾ ਸਕਦੇ ਹੋ। ਇਹਦਾ ਕਲਰ ਇਹਦੇ ਨਾਲ ਬਹੁਤ ਸੋਹਣਾ ਬਣ ਜਾਂਦਾ।
ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਰਾਊਨ ਜਿਹੇ ਹੋ ਗਏ। ਹੁਣ ਇਹਨੂੰ ਆਪਾਂ ਉਤਾਰ ਲਾਂਗੇ। ਇਹਨਾਂ ਨੂੰ ਬਿਲਕੁਲ ਹਲਕਾ ਜਿਹਾ ਰੋਸਟ ਕਰਨਾ। ਹੁਣ ਆਪਣਾ ਜਿਹੜਾ ਮੈਦਾ ਇਹ ਵੀ ਪੂਰੀ ਚੰਗੀ ਤਰ੍ਹਾਂ ਜਿਹੜਾ ਸੈੱਟ ਹੋ ਚੁੱਕਿਆ। 20 ਮਿੰਟ ਹੋ ਗਏ ਇਹਨੂੰ। ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਨਾਲੋਂ ਬਹੁਤ ਹੀ ਜ਼ਿਆਦਾ ਮੁਲਾਇਮ ਬਣ ਗਿਆ। ਹੁਣ ਆਪਾਂ ਜਿਹੜਾ ਇਹਦੇ ਤੋਂ ਜਿਹੜਾ ਪੀਜ਼ਾ ਬਣਾਵਾਂਗੇ, ਪੀਜ਼ੇ ਦਾ ਜਿਹੜਾ ਬੇਸ ਆ ਉਹ ਆਪਾਂ ਹੱਥਾਂ ਨਾਲ ਹੀ ਬਣਾਵਾਂਗੇ। ਤੁਸੀਂ ਵੇਲਣ ਦੀ ਮਦਦ ਨਾਲ ਵੀ ਬਣਾ ਸਕਦੇ ਹੋ, ਬਟ ਆਪਾਂ ਇੱਥੇ ਹੱਥਾਂ ਨਾਲ ਹੀ ਜਿਹੜਾ ਇਹਦਾ ਬੇਸ ਤਿਆਰ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਇਹਦਾ ਬੇਸ ਤਿਆਰ ਕਰਨਾ, ਇਹਨੂੰ ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ। ਇੱਥੇ ਆਪਾਂ ਮੈਦੇ ਦਾ ਯੂਜ਼ ਕੀਤਾ, ਤੁਸੀਂ ਸੂਜੀ ਦਾ ਯੂਜ਼ ਵੀ ਕਰ ਸਕਦੇ ਹੋ ਅਤੇ ਆਟੇ ਦਾ ਯੂਜ਼ ਕਰਕੇ ਵੀ ਪੀਜ਼ਾ ਬਣਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਇਹਦਾ ਬੇਸ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੰਨਾ ਕੁ ਮੋਟਾ ਰੱਖਣਾ। ਹੁਣ ਇਹਨੂੰ ਆਪਾਂ ਇੱਕ ਪਲੇਟ ਵਿੱਚ ਰੱਖ ਲਾਂਗੇ। ਇਹਨੂੰ ਫੋਰਕ ਦੀ ਮਦਦ ਨਾਲ ਇਸ ਤਰ੍ਹਾਂ ਇਹ 'ਚ ਨਿਸ਼ਾਨ ਲਗਾ ਲਾਂਗੇ ਤਾਂ ਕਿ ਜਿਹੜਾ ਪੀਜ਼ਾ ਬਹੁਤ ਜ਼ਿਆਦਾ ਫੁੱਲੇ ਨਾ। ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਗਾ ਲੈਣੇ ਆ। ਹੁਣ ਆਪਾਂ ਇਸ ਤਰੀਕੇ ਨਾਲ ਜਿਹੜਾ ਕੰਨੀਆਂ ਤੋਂ ਜਿਹੜਾ ਇਹਨੂੰ ਇਹਦੇ 'ਚ ਇੱਕ ਵੱਟ ਜਿਹੀ ਬਣਾ ਲੈਣੀ ਤਾਂ ਕਿ ਜਿਹੜੀ ਇਹਦੀ ਟੋਪਿੰਗ ਕਰਾਂਗੇ ਉਹ ਵਧੀਆ ਜਿਹੜੀ ਸੈੱਟ ਰਵੇ, ਉਹ ਬਾਹਰ ਨਾ ਨਿਕਲੇ। ਇਸ ਤਰੀਕੇ ਨਾਲ ਤੁਸੀਂ ਕਰਨਾ। ਹੁਣ ਆਪਾਂ ਜਿਹੜਾ ਤਵਾ ਉਹ ਗਰਮ ਹੋ ਚੁੱਕਿਆ ਹੈਗਾ, ਉਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਆਇਲ ਲਗਾਵਾਂਗੇ। ਇੱਥੇ ਆਪਾਂ ਘਿਓ ਦਾ ਯੂਜ਼ ਕੀਤਾ, ਤੁਸੀਂ ਆਇਲ ਵੀ ਵਰਤ ਸਕਦੇ ਹੋ। ਅਤੇ ਇਹਦੇ ਉੱਪਰ ਆਪਣਾ ਜਿਹੜਾ ਬੇਸ ਆਪਾਂ ਤਿਆਰ ਕੀਤਾ ਪੀਜ਼ੇ ਦਾ, ਇਹਨੂੰ ਥੋੜ੍ਹੇ ਸਮੇਂ ਲਈ ਆਪਾਂ ਪਕਾਵਾਂਗੇ। ਇੱਕ ਪਾਸਿਓਂ ਚੰਗੀ ਤਰ੍ਹਾਂ ਪੱਕ ਚੁੱਕਿਆ, ਹੁਣ ਆਪਾਂ ਇਹਨੂੰ ਦੂਜਾ ਪਾਸਾ ਬਦਲ ਦਾਂਗੇ। ਬੇਸ ਆ ਜਿਹੜਾ ਆਪਣਾ ਪੱਕ ਗਿਆ, ਹੁਣ ਆਪਾਂ ਇਹਦੇ ਉੱਪਰ ਟੋਪਿੰਗ ਕਰਾਂਗੇ। ਆਪਾਂ ਇਹਦੇ ਉੱਪਰ ਜਿਹੜੀ ਸੌਸ ਲਗਾਵਾਂਗੇ, ਤੁਸੀਂ ਕੋਈ ਵੀ ਸੌਸ ਲਗਾ ਸਕਦੇ ਹੋ। ਵੈਸੇ ਇਹਦੇ ਉੱਪਰ ਪੀਜ਼ਾ ਸੌਸ ਯੂਜ਼ ਹੁੰਦੀ ਆ, ਬਟ ਕੋਈ ਵੀ ਹੋਰ ਸੌਸ ਜਿਹੜੀ ਆਪਣੇ ਘਰੇ ਹੋਵੇ ਉਹਦੇ ਨਾਲ ਵੀ ਇਹ ਟੇਸਟ ਬਹੁਤ ਵਧੀਆ ਆਉਂਦਾ।
ਹੁਣ ਆਪਾਂ ਇਹਦੇ ਉੱਪਰ ਜਿਹੜੀਆਂ ਕੱਟੀਆਂ ਹੋਈਆਂ ਸਬਜ਼ੀਆਂ ਸੀ, ਉਹਨਾਂ ਦੀ ਟੋਪਿੰਗ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਜਿਹੜਾ ਚੀਜ਼ ਆ, ਮੋਜ਼ਰੇਲਾ ਚੀਜ਼, ਇਹਨੂੰ ਇਹਦੇ ਉੱਪਰ ਸਪਰੈਡ ਕਰਾਂਗੇ। ਚੀਜ਼ ਜਿੰਨਾ ਜ਼ਿਆਦਾ ਪਾਵਾਂਗੇ ਜੀ, ਉਨਾ ਜ਼ਿਆਦਾ ਜਿਹੜਾ ਪੀਜ਼ਾ ਬਹੁਤ ਹੀ ਵਧੀਆ ਬਣੂਗਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਰੋਸਟ ਕੀਤਾ ਵਾ ਪਨੀਰ ਸੀ ਆਪਣਾ ਘਰ ਦਾ ਬਣਾਇਆ ਵਾ, ਉਹਦੀ ਆਪਾਂ ਟੋਪਿੰਗ ਕਰਾਂਗੇ ਇਹਦੇ ਉੱਪਰ। ਤੁਸੀਂ ਪਨੀਰ ਨੂੰ ਛੱਡ ਕੇ ਕੋਈ ਹੋਰ ਸਬਜ਼ੀ ਵੀ ਲਗਾ ਸਕਦੇ ਹੋ, ਇਹਦੇ ਉੱਪਰ ਐਡ ਕਰ ਸਕਦੇ ਹੋ, ਬਟ ਆਪਾਂ ਇੱਥੇ ਪਨੀਰ ਐਡ ਕੀਤਾ। ਪਨੀਰ ਤੋਂ ਬਾਅਦ ਆਪਾਂ ਪਿਆਜ਼ ਨੂੰ ਕੱਟਿਆ ਸੀ। ਆਪਾਂ ਇਹਨਾਂ ਨੂੰ ਇੱਥੇ ਬਹੁਤ ਜ਼ਿਆਦਾ ਮੋਟੇ ਕੱਟਿਆ, ਬਟ ਤੁਸੀਂ ਬਰੀਕ ਬਰੀਕ ਵੀ ਕੱਟ ਕਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਪਿਆਜ਼ ਉੱਪਰ ਸੈੱਟ ਕਰਨੇ ਆ। ਹੁਣ ਆਪਾਂ ਉੱਪਰ ਟਮਾਟਰ ਦੀ ਟੋਪਿੰਗ ਕਰਨੀ ਹੈ ਜੀ। ਉਹਨੂੰ ਆਪਾਂ ਵਿੱਚੋਂ ਜਿਹੜਾ ਉਹਦੀ ਗੁੱਦ ਜਿਹੀ ਹੁੰਦੀ ਉਹਨੂੰ ਕੱਢ ਲਈ ਸੀ ਤੇ ਉੱਪਰੋਂ ਉੱਪਰੋਂ ਆਪਾਂ ਚੰਗੀ ਤਰ੍ਹਾਂ ਕੱਟ ਕੇ ਰੱਖ ਲਿਆ ਸੀ। ਇਸ ਤਰੀਕੇ ਨਾਲ ਇਹਦੇ ਉੱਪਰ ਦੀ ਇੱਕ ਵਾਰ ਫਿਰ ਤੋਂ ਆਪਾਂ ਜਿਹੜਾ ਚੀਜ਼ ਪਾ ਦਾਂਗੇ। ਕਿਉਂਕਿ ਜਦੋਂ ਜਿਹੜਾ ਚੀਜ਼ ਜ਼ਿਆਦਾ ਪਾਵਾਂਗੇ ਤਾਂ ਜਦੋਂ ਮੈਲਟ ਹੋ ਜਾਊਗਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਊਗਾ ਇਹਦਾ। ਤੁਸੀਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਆਪਾਂ ਇਹ ਟੋਪਿੰਗ ਤਿਆਰ ਕਰ ਲਈ ਹੈ। ਇਹਦੇ ਉੱਪਰ ਹੁਣ ਆਪਾਂ ਜਿਹੜੀ ਘਰ ਦੀ ਪੀਸੀ ਹੋਈ ਲਾਲ ਮਿਰਚ, ਚਿੱਲੀ ਫਲੇਕਸ, ਉਹਦਾ ਯੂਜ਼ ਕੀਤਾ। ਤੁਸੀਂ ਇਹਦੇ ਉੱਪਰ ਔਰਗੈਨੋ ਦਾ ਯੂਜ਼ ਵੀ ਕਰ ਸਕਦੇ ਹੋ। ਹੁਣ ਆਪਾਂ ਇੱਥੇ ਇੱਕ ਪਲੇਟ ਲਈ, ਇਹਦੇ ਵਿੱਚ ਆਪਾਂ ਜਿਹੜਾ ਦੇਸੀ ਘਿਓ ਲਗਾਇਆ, ਤੁਸੀਂ ਕੋਈ ਆਇਲ ਵੀ ਯੂਜ਼ ਕਰ ਸਕਦੇ ਹੋ। ਇਹਦੇ ਉੱਪਰ ਆਪਾਂ ਜਿਹੜਾ ਇਹਦਾ ਬੇਸ ਆ ਪੀਜ਼ੇ ਦਾ, ਇਹਨੂੰ ਰੱਖ ਲਾਂਗੇ ਤਾਂ ਕਿ ਨੀਚੋਂ ਜਿਹੜਾ ਇਹ ਜਲੇ ਨਾ, ਇਸ ਤਰੀਕੇ ਨਾਲ। ਤੇ ਆਪਾਂ ਇੱਥੇ ਕੜਾਹੀ ਗਰਮ ਕਰ ਲਈ ਹੈ ਜੀ ਇਹਦੇ ਸਾਈਜ਼ ਦੀ, ਜਿਹਦੇ ਵਿੱਚ ਚੰਗੀ ਤਰ੍ਹਾਂ ਆਸਾਨੀ ਨਾਲ ਟਿਕ ਜੇ, ਕਿਉਂਕਿ ਆਪਾਂ ਇਹਨੂੰ ਬਿਨਾਂ ਓਵਨ ਦੇ ਬਣਾਵਾਂਗੇ। ਤੇ ਕੜਾਹੀ ਨੂੰ ਆਪਾਂ ਪੂਰੀ ਤਰ੍ਹਾਂ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਇਹਨੂੰ ਘੱਟ ਫਲੇਮ ਤੇ ਕਰਕੇ ਇਹਨੂੰ ਢੱਕ ਦਾਂਗੇ। 15 ਕੁ ਮਿੰਟ ਤੱਕ ਇਹਨੂੰ ਆਪਾਂ ਇਸੇ ਤਰ੍ਹਾਂ ਪਕਾਉਣਾ। ਪੀਜ਼ਾ ਆਪਣਾ ਜਿਹੜਾ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, ਜਿਹੜਾ ਚੀਜ਼ ਆ ਉਹ ਵੀ ਪੂਰੀ ਤਰ੍ਹਾਂ ਪਿਘਲ ਗਿਆ, ਮੈਲਟ ਹੋ ਚੁੱਕਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਕੱਪੜੇ ਦੀ ਮਦਦ ਦੇ ਨਾਲ ਬਾਹਰ ਕੱਢ ਲਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਗਰਮ ਹੁੰਦਾ। ਤੁਸੀਂ ਦੇਖ ਸਕਦੇ ਹੋ, ਪੀਜ਼ਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਬਿਲਕੁਲ ਆਸਾਨ ਤੇ ਤਰੀਕੇ ਨਾਲ ਬਣਿਆ ਤੇ ਘਰ ਦੀਆਂ ਚੀਜ਼ਾਂ ਤੇ ਤੁਸੀਂ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰ ਸਕਦੇ ਹੋ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਜ਼ਰੂਰ ਲਾਈਕ ਤੇ ਸ਼ੇਅਰ ਕਰਨਾ ਜੀ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਮੈਂ ਹੋਰ ਵੀਡੀਓ ਬਣਾ ਸਕਾਂ। Thank you.